ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਇੱਕ ਨਿੱਜੀ ਹੋਟਲ ਵਿੱਚ ਹੋਟਲ ਵਿੱਚ ਪ੍ਰੋਗਰਾਮ ਰੱਖਿਆ ਗਿਆ ਵਾ, ਜਿੱਥੇ ਅੱਜ ਪਹੁੰਚੇ ਆ। ਉੱਥੇ ਬਹੁਤ ਸਾਰੇ ਪ੍ਰੋਡਕਟ ਅੱਜ ਲਾਂਚ ਕੀਤੇ ਜਾ ਰਹੇ ਆ ਤੇ ਆਓ ਉੱਥੇ ਦੀਆਂ ਕੁਝ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰੀਏ।
ਬਾਕੀ ਆਪਾਂ ਟਾਈਮ ਟੂ ਟਾਈਮ ਸਭ ਦੇ ਜਿਮ 'ਚ ਜਾ ਕੇ, ਆਫਿਸ ਜਾ ਕੇ ਸਾਰਿਆਂ ਨਾਲ ਮੀਟਿੰਗਾਂ ਕਰਾਂਗੇ ਔਰ ਉਹਨਾਂ ਨੂੰ ਉੱਥੇ ਪਲਾਨ ਬਾਰੇ ਸਾਰਾ ਦੱਸਾਂਗੇ।
ਨਾਲ ਜੁਆਇਨ ਕਰ ਲੈਣ ਪਲੀਜ਼।
ਇਹ ਆਪਣੇ ਲਫ਼ਜ਼ਾਂ 'ਚ ਦੋ ਆਸ਼ੀਰਵਾਦ ਬੋਲੋ ਯਾਰ, ਬਾਬਾ ਜੀ ਬੋਲਣਗੇ।
ਜੋ ਅੱਜ ਦਾ ਪਲਾਨ ਹੈਗਾ ਰਘੂ ਜੀ ਦਾ ਔਰ ਦੁਬਈ ਤੋਂ ਉਹਨਾਂ ਦੇ ਦੋਸਤ ਨੇ ਨਵਨੀਤ, ਸਾਡਾ ਪਿਆਰਾ ਵੀਰ, ਉਹ ਸਾਰੀ ਜਿੰਨੀ ਵੀ ਸਾਧ ਸੰਗਤ ਜੀ ਆਏ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸ਼ੌਂਕ ਸੀ ਜੋ ਇਹਨਾਂ ਨੇ ਅੱਜ ਇਹ ਉਪਰਾਲਾ ਕੀਤਾ, ਜੋ ਪ੍ਰੋਡਕਟ ਆਪਣੇ ਵਿੱਚ ਮਾਮੂਲੀ ਗੱਲਾਂ ਨਹੀਂ ਹੁੰਦੀਆਂ। ਜੋ ਤੁਹਾਨੂੰ ਇਹ ਸਿਹਤ ਦਿੰਦੇ ਹੈਗੇ ਆ, ਸਿਹਤ ਵੀ ਚੰਗੀ ਹੋਊਗੀ, ਚਾਰ ਪੈਸੇ ਵੀ ਜੁੜਨਗੇ, ਜ਼ਿੰਦਗੀ ਵੀ ਸੌਖੀ ਹੋਊਗੀ, ਬਾਲ ਬੱਚੇ ਵੀ। ਇਹਨਾਂ ਨੂੰ ਬੜਾ ਪਾਰਦਰਸ਼ੀ ਨਾਲ ਔਰ ਸੀਰੀਅਸ ਲੈਣਾ ਚਾਹੀਦਾ ਹੈ। ਜਦੋਂ ਅਸੀਂ ਇਹ ਜਿਹੀਆਂ ਚੀਜ਼ਾਂ ਜਦੋਂ ਸਾਡੇ ਸਾਹਮਣੇ ਆਉਂਦੀਆਂ ਨੇ, ਅਸੀਂ ਉਹਨਾਂ ਲਈ ਸੀਰੀਅਸ ਨਹੀਂ ਹੁੰਦੇ। ਸੋ ਮੇਰੀ ਬੇਨਤੀ ਹੈ ਵੀ ਆਪਸ ਵਿੱਚ ਰਲ ਮਿਲ ਕੇ। ਖਾਲਸਾ, ਵਾਹਿਗੁਰੂ।
ਬਹੁਤ ਬਹੁਤ
ਭਾਬੀ ਜੀ ਆਓ, ਬਲਜਿੰਦਰ, ਮਿਸਿਸ ਬਲਜਿੰਦਰ, ਮਿਸਿਸ ਰਘੂ।
ਉਹ ਮਾਰਦੇ ਦੀ ਘੈਂਟ ਜੀ ਮੁੰਡੇ ਜੀ ਆਪਣਾ। Wait wait wait. Okay okay, ਠੀਕ ਹੈ।
ਉਸ ਦਿਨ ਆਪਾਂ ਮੈਰਿਜ ਤੇ ਮਿਲੇ ਸੀ ਨਾ, ਤੁਹਾਨੂੰ ਦੇਖਿਆ ਸੀਗਾ ਕਮਿਕ। ਉਹ ਵਾਈਫ ਮੇਰੇ ਨਾਲ ਪੜ੍ਹਦਾ ਤੇ ਮੈਂ ਅੱਜ ਦੇਖਿਆ ਤੇ ਮੈਂ ਕਿਹਾ ਮੈਂ ਕਿਹਾ।
ਦੇਖਿਓ।
ਜਿਹੜਾ ਅੱਜ ਦਾ ਪ੍ਰੋਗਰਾਮ, ਉਹ ਤਾਂ ਡਾਕਟਰ ਨਿਊਟ੍ਰੀਸ਼ਨ ਹੈ, ਲਾਂਚ ਕੀਤਾ ਨਵਨੀਤ ਜੀ ਨੇ ਔਰ ਇਹ ਬੜਾ ਅੱਛਾ ਜਿਹੜਾ ਹੈਗਾ ਸਪਲੀਮੈਂਟ ਹੈ, ਕਿਉਂਕਿ ਅੱਜ ਜਿਹੜਾ ਹੈਗਾ ਸਾਡੇ ਨੌਜਵਾਨ ਔਰ ਸਾਡੇ ਬਜ਼ੁਰਗ ਬਿਮਾਰੀਆਂ ਨਾਲ ਲੜ ਰਹੇ ਨੇ। ਉਹਨਾਂ ਦਾ ਸਭ ਤੋਂ ਵੱਧ ਜਿਹੜਾ ਪੈਸਾ ਹੈਗਾ, ਉਹ ਮੈਡੀਸਨ ਦੇ ਵਿੱਚ ਜਾ ਰਿਹਾ। ਇਹਨਾਂ ਚੀਜ਼ਾਂ ਨੂੰ ਬਚਾਉਣ ਲਈ ਸਾਡੇ ਯੂਥ ਨੂੰ ਅਗਰ ਇਹ ਡਾਕਟਰ ਨਿਊਟ੍ਰੀਸ਼ਨ ਦੇ ਨਾਲ, ਨਿਊਟ੍ਰੀਸ਼ਨ ਫੋਰਸ ਦੇ ਨਾਲ ਜੁੜ ਜਾਣਗੇ, ਤਾਂ ਉਹ ਬਿਮਾਰੀਆਂ ਤੋਂ ਬਚਣਗੇ। ਦੂਜਾ ਜਿਹੜਾ ਹੈਗਾ, ਸਾਡਾ ਇੱਕ ਪੋਸਟਰ ਲਾਂਚ ਕੀਤਾ ਹੈਗਾ। ਇਹ ਜਿੰਮੀ ਜੀ ਜਿਹੜੇ ਹੈਗੇ ਨੇ, ਅ, ਜਲੰਧਰ ਦੇ ਵਿੱਚ ਕੰਪੀਟੀਸ਼ਨ ਕਰਵਾ ਰਹੇ ਨੇ ਸਟੇਟ ਲੈਵਲ ਦਾ ਬਾਡੀ ਬਿਲਡਿੰਗ ਦਾ। ਇਹਦੇ ਵਿੱਚ ਪੰਜ ਲੱਖ ਤੱਕ ਦੇ ਕੈਸ਼ ਪ੍ਰਾਈਜ਼ ਨੇ। ਦੁਆਬਾ ਕਾਲਜ ਦੇ ਵਿੱਚ ਇਹ ਪੱਚੀ ਫਰਵਰੀ ਨੂੰ ਹੋਣ ਜਾ ਰਿਹਾ ਹੈ ਔਰ ਮੈਂ ਮੁਬਾਰਕਬਾਦ ਦਿੰਦਾ ਪੰਜਾਬ ਦੀ ਇਸ ਟੀਮ ਨੂੰ, ਡਿਸਟ੍ਰਿਕਟ ਦੀ ਟੀਮ ਨੂੰ, ਜਲੰਧਰ ਦੀ ਨੂੰ, ਕਿ ਜਿਹੜਾ ਐਡਾ ਵਧੀਆ ਉਪਰਾਲਾ ਪੰਜ ਲੱਖ ਦੇ ਬੱਚਿਆਂ ਵਾਸਤੇ ਇਨਾਮ ਰੱਖਿਆ। ਔਰ ਸਾਨੂੰ ਵੀ ਇਹ ਬਾਡੀ ਬਿਲਡਰਸ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਇਸ ਤਰ੍ਹਾਂ ਅਸੀਂ ਵੀ ਅਗਰ ਫਿਟ ਰਹੀਏ ਤਾਂ ਅਸੀਂ ਹਰ ਫੀਲਡ ਦੇ ਵਿੱਚ ਅੱਗੇ ਵਧ ਸਕਦੇ, ਚਾਹੇ ਬਿਜ਼ਨਸ ਹੈ, ਚਾਹੇ ਜੌਬ ਕਰਦੇ ਹਾਂ, ਚਾਹੇ ਕੁਝ ਵੀ ਕਰਦੇ। ਔਰ ਉਸ ਦੇ ਨਾਲ ਨਾਲ ਮਿਸਟਰ ਇੰਡੀਆ ਜਿਹੜੇ ਸਿਲੈਕਸ਼ਨ ਟਰਾਇਲ ਹੈਗੇ ਨੇ, ਉਹ ਵੀ ਉੱਥੇ ਅ, ਹੋਣਗੇ ਪੱਚੀ ਫਰਵਰੀ ਨੂੰ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਅੱਜ ਦਾ ਜਿਹੜਾ ਸਾਡਾ ਯੂਥ ਹੈ, ਉਹ ਚੰਗੇ ਟਰੈਕ ਤੇ ਚੱਲ ਰਿਹਾ ਹੈ ਔਰ ਯੂਥ ਜਿਹੜਾ ਸਾਡਾ ਭਟਕਣ ਤੋਂ ਬਚ ਰਿਹਾ। ਉਸ ਕਿਹਨਾਂ ਦੀ ਬਦੌਲਤ ਹੈ? ਉਹ ਸਾਡੇ ਨਵਨੀਤ ਜੀ ਔਰ ਪੂਰੀ ਮੋਨੋ ਜੀ, ਅ, ਜਿੰਮੀ ਜੀ, ਸੋਢੀ ਸਾਹਿਬ, ਪੂਰੀ ਟੀਮ ਜਿਹੜੀ ਸਾਡੀ ਹੈਗੀ ਹੈ, ਮਿਲ ਕੇ ਉਪਰਾਲਾ ਕਰ
ਮੈਂ ਵੀ ਕੰਪਨੀ ਦਾ ਕੋ ਡਾਇਰੈਕਟਰ ਤੇ ਕੋ ਫਾਊਂਡਰ ਹਾਂ। ਮੇਰੇ ਨਾਲ ਮੇਨ ਸਾਡੇ ਡਾਇਰੈਕਟਰ ਨੇ ਮਿਸਟਰ ਨਵਨੀਤ ਸਿੰਘ ਜੀ ਤੇ ਨਾਲ ਦੂਜੇ ਨੇ ਸਾਡੇ ਰਘੁਰਾਜ ਜੀ ਐਂਡ ਇੱਕ ਸਾਡੇ ਨੇ ਬੰਬੇ ਤੋਂ ਮਿਸਟਰ ਇੰਦਰਜੀਤ ਸਿੰਘ ਜੀ ਸੋਹੀ। ਤੇ ਅਸੀਂ ਡਾਕਟਰ ਨਿਊਟਰੀਫੋਰਸ ਦੀ ਜਿਹੜਾ ਬੀ ਲਗਾਇਆ ਹੈ ਅੱਜ, ਇਹਨੂੰ ਅਸੀਂ ਮਤਲਬ ਪਿਛਲੇ ਇੱਕ ਸਾਲ ਤੋਂ ਅਸੀਂ ਟਰਾਈ ਆਪਣੇ ਰਿਸਰਚ ਸੀਗੇ, ਕਈ ਸਾਲਾਂ ਤੋਂ ਸੀਗੇ, ਬਟ ਮਿਸਟਰ ਸਾਡੇ ਬ੍ਰਦਰ ਨਵਨੀਤ ਸਿੰਘ ਜੀ ਦਾ ਇੱਕ ਡ੍ਰੀਮ ਸੀਗਾ ਸੀ ਕਿ ਅਸੀਂ ਆਪਣਾ ਇੱਕ ਪ੍ਰੋਡਕਟ ਲਾਂਚ ਕਰਨਾ ਹੈ ਮਾਰਕੀਟ ਦੇ ਵਿੱਚ। ਤੇ ਜਦੋਂ ਸਾਡੀ ਇੱਕ ਸਾਲ ਪਹਿਲਾਂ ਮੀਟਿੰਗ ਹੋਈ, ਉਸ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਕਿ ਇੱਕ ਤਾਂ ਨਹੀਂ, ਫਿਰ ਪੂਰਾ ਸੈਗਮੈਂਟ ਹੀ ਲਾਂਚ ਕਰਾਂਗੇ। ਫਿਰ ਅਸੀਂ ਹੌਲੀ ਹੌਲੀ ਟਾਈਮ ਲਿਆ, ਪੂਰਾ ਰਿਸਰਚ ਕੀਤਾ, ਬਹੁਤ ਜਗ੍ਹਾ ਤੇ ਗਏ, ਬਹੁਤ ਜਗ੍ਹਾ ਤੇ ਜਾ ਕੇ ਅਸੀਂ ਮੈਨੂਫੈਕਚਰਸ ਨੂੰ ਮਿਲੇ, ਉਹਨਾਂ ਦੇ ਕੁਆਲਿਟੀ ਕੰਟਰੋਲ ਚੈੱਕ ਕੀਤੇ, ਉਹਨਾਂ ਦੇ ਪ੍ਰੋਡਕਟਸ ਚੈੱਕ ਕੀਤੇ, ਉਹਨਾਂ ਦਾ ਸਾਰਾ ਸਰਟੀਫਿਕੇਸ਼ਨ ਚੈੱਕ ਕੀਤੀ। ਕਰਦੇ ਹੋਏ ਸਾਨੂੰ ਫਿਰ ਇੱਕ ਕੰਪਨੀ ਨੂੰ ਅਸੀਂ ਜਦੋਂ ਦੇਖਿਆ ਕਿ ਸਾਨੂੰ ਉਹ ਕੰਪਨੀ ਅੱਛੀ ਲੱਗੀ, ਜਿਹੜੀ ਸੀਗੀ ਨਿਊਟਰਲ ਲਾਈਫ, ਡਾਕਟਰ ਤਨਿਸ਼ਕ ਢਿੰਗਰਾ, ਉਹਨਾਂ ਨੂੰ ਅਸੀਂ ਜਾ ਕੇ ਮਿਲੇ ਤੇ ਜਾ ਕੇ ਉਹਨਾਂ ਨੇ ਮਿਸਟਰ ਨਵਨੀਤ ਜੀ ਤੇ ਅਸੀਂ ਜ- ਇਕੱਠੇ ਗਏ ਸੀ, ਜਾ ਕੇ ਚੈੱਕ ਕੀਤਾ ਤੇ ਸਾਨੂੰ ਉਹ ਪ੍ਰੋਡਕਟਸ ਬਹੁਤ ਅੱਛੇ ਲੱਗੇ, ਜਿਹੜੇ ਕਿ ਅਸੀਂ ਕਰਦੇ ਹੋਏ ਫਿਰ then ਅਸੀਂ ਵੀ ਕੰਟੈਕਟਡ ਅਦਰ ਸੈਗਮੈਂਟਸ ਆਪਣੇ ਆਯੁਰਵੇਦਾ ਦੇ ਤੇ ਟੋਟਲ ਅਸੀਂ ਪੱਚੀ ਪ੍ਰੋਡਕਟਸ ਦੇ ਨਾਲ ਕੰਪਨੀ ਲਾਂਚ ਕਰ ਰਹੇ ਹਾਂ, ਜਿਹਦੇ ਚੋਂ ਬਾਰਾਂ ਪ੍ਰੋਡਕਟਸ ਜਿਹੜੇ ਹੈਗੇ ਸਾਡੇ ਫੂਡ ਸਪਲੀਮੈਂਟਸ ਦੇ ਆ, ਟੋ ਜਿਹੜੇ ਦੋ ਟੋਟਲ ਤੇਈ ਅਦਰ ਪ੍ਰੋਡਕਟਸ ਨੇ, ਉਹ ਸਾਡੇ ਆਯੁਰਵੇਦਾ ਦੇ ਪ੍ਰੋਡਕਟਸ ਨੇ। ਜਿਹੜੇ ਆਯੁਰਵੇਦਾ ਦੇ ਪ੍ਰੋਡਕਟਸ ਨੇ, ਬਹੁਤ ਹੀ ਅਸੀਂ ਪਿੱਕੀ ਸਪੈਸ਼ਲੀ ਬੜੇ ਅੱਛੇ ਪ੍ਰੋਡਕਟਸ ਚੂਜ਼ ਕੀਤੇ ਨੇ। ਐਟ the moment starting ਦੇ ਵਿੱਚ ਅਸੀਂ ਸਿਰਫ ਟੋਟਲ ਆਹੀ ਪੈਂਤੀ ਪ੍ਰੋਡਕਟਸ ਨਾਲ ਲਾਂਚ ਕਰ ਰਹੇ ਹਾਂ, ਬਟ ਫਿਊਚਰ ਦੇ ਵਿੱਚ ਅਸੀਂ ਹੌਲੀ ਹੌਲੀ ਹੋਰ ਪ੍ਰੋਡਕਟਸ ਨੂੰ ਹੋਰ ਕੰਪਨੀਆਂ ਦੇ ਵਿੱਚ ਇਹਨੂੰ ਲਾਂਚ ਕਰਨ ਜਾਵਾਂ ਕਰਨ ਜਾਵਾਂਗੇ। ਇਹ ਅਸੀਂ ਕਰਦੇ ਹੋਏ ਅਸੀਂ ਜੋ ਡਿਸਾਈਡ ਕੀਤਾ ਕਿ ਕੰਪਨੀ ਪਹਿਲੇ ਟ੍ਰੈਡੀਸ਼ਨਲ ਬਿਜ਼ਨਸ ਲਾਂਚ ਕਰੀਏ, ਜਿਹੜੀ ਕਿ ਸੀਗੀ ਕਿ ਆਪਣੀ ਕਹਿ ਲਓ ਕਿ ਟ੍ਰੈਡੀਸ਼ਨਲ ਬਿਜ਼ਨਸ ਦੇ ਵਿੱਚ ਸੀਗਾ ਕਿ ਡਿਸਟ੍ਰੀਬਿਊਸ਼ਨ ਦੇ ਵਿੱਚ। ਬਟ ਡਿਸਟ੍ਰੀਬਿਊਸ਼ਨ ਦੇ ਵਿੱਚ ਅਸੀਂ ਸਾਰੇ ਪ੍ਰੋਡਕਟਸ ਦੀ ਜਿਹੜੀ ਖਾ- ਇਹਦੀ ਆਪਣੀ ਆਪਣੀ ਖਾਸੀਅਤ ਹੈ, ਉਹ ਹਰ ਇੱਕ ਬੰਦੇ ਨੂੰ ਨਹੀਂ ਦੱਸ ਸਕਦੇ ਸੀ। ਫਿਰ ਅਸੀਂ ਡਿਸਾਈਡ ਕੀਤਾ ਕਿ ਕਿਉਂ ਨਾ ਇੱਕ ਇਨਕਮ ਦਾ ਜ਼ਰੀਆ ਵੀ ਬਣਾਇਆ ਜਾਵੇ, ਜਿਹੜਾ ਸਾਡੀ ਟੀਮ ਤੇ ਸਾਡੇ ਜਿਹੜੇ ਨਾਲ ਜਿਹੜੇ ਸਾਡੇ ਨਾਲ ਐਸੋਸੀਏਟ ਹੋਣ, ਜਿਹੜਾ ਸਾਡਾ ਪ੍ਰੋਡਕਟ ਯੂਜ਼ ਕਰਨ, ਉਹ ਇੱਕ ਇਨਕਮ ਵੀ ਕਮਾ ਸਕਣ। ਇਸ ਕਰਕੇ ਅਸੀਂ ਇੱਕ ਪਲਾਨ, ਪਿਛਲੇ ਤੀਹ ਸਾਲਾਂ ਤੋਂ ਮੈਂ ਵੀ ਇਸ ਮਾਰਕੀਟਿੰਗ ਦੇ ਵਿੱਚ, ਨੈਟਵਰਕ ਮਾਰਕੀਟਿੰਗ ਬਾਰੇ ਸਟੱਡੀ ਕੀਤਾ ਹੋਇਆ ਸੀ। Then ਮੇਰੇ ਨਾਲ ਮਿਸਟਰ ਇੰਦਰਜੀਤ ਸਿੰਘ ਜੀ ਹੈ, ਉਹਨਾਂ ਨੇ ਵੀ ਸਟੱਡੀ ਕੀਤਾ ਹੋਇਆ ਸੀ। ਫਿਰ ਅਸੀਂ ਜਾ ਕੇ ਦੇਖਿਆ ਕਿ ਕਾਫੀ ਸਾਰੇ ਪਲਾਨਸ ਨੂੰ ਸਟੱਡੀ ਕੀਤਾ। ਫਿਰ ਉਹਦੇ ਵਿੱਚ ਜੋ ਜੋ ਸਾਨੂੰ ਉਹਦੇ ਚ ਖਾਮੀਆਂ ਮਿਲੀਆਂ, ਜਿਹੜੇ ਜਿਹੜੀ ਸਾਡੀ ਚੰਗੀਆਂ ਚੀਜ਼ਾਂ ਸੀ, ਅਸੀਂ ਨੂੰ ਇੱਕ ਬਣਾ ਕੇ ਇੱਕ ਯੂਨੀਕ ਜਿਹਾ ਪਲਾਨ ਤਿਆਰ ਕੀਤਾ ਹੈ, ਜਿਹਦੇ ਵਿੱਚ ਇੱਕ ਫਾਸਟ ਗਰੋਇੰਗ ਇਨਕਮ ਵੀ ਹੈ, ਸਲੋ ਪੇਸ ਇਨਕਮ ਵੀ ਹੈ ਔਰ ਲੌਂਗ ਟਰਮ ਇਨਕਮ ਵੀ ਹੈ। ਉਹਨੂੰ ਦੇਖਦੇ ਹੋਏ ਜੇ ਅਸੀਂ ਮਤਲਬ ਕ- ਲੋਕੀ ਪ੍ਰੋਡਕਟਸ ਵੀ ਯੂਜ਼ ਕਰਨਗੇ, ਨਾਲ ਨਾਲ ਆਪਣੀ ਇਨਕਮ ਵੀ ਕਮਾ ਸਕਦੇ। ਇਸ ਤੋਂ ਪਹਿਲਾਂ ਲੋਕੀ ਸਮਾਨ ਲੈਂਦੇ ਸੀ, ਲੇਕਿਨ ਉਹਦਾ ਰਿਜ਼ਲਟ ਇਮੀਡੀਏਟਲੀ ਆਪਾਂ ਨੂੰ ਕੋਈ ਇਨਕਮ ਦੇ ਜ਼ਰੀਏ ਕੁਝ ਨਹੀਂ ਮਿਲਦਾ ਸੀਗਾ ਜਿਹੜੇ। ਬਟ ਇਹ ਫਸਟ ਸੈਗਮੈਂਟ ਇੱਕ ਓਪਰਚੁਨਿਟੀ ਸਾਨੂੰ ਦਿਖੀ ਕਿ ਮਾਰਕੀਟ ਦੇ ਵਿੱਚ ਹੈਲਥ ਸਪਲੀਮੈਂਟਸ ਨੂੰ ਲੈ ਕੇ ਕਿ ਕੋਈ ਵੀ ਨੈਟਵਰਕ ਮਾਰਕੀਟਿੰਗ ਦੇ ਥਰੂ ਮਾਰਕੀਟ ਦੇ ਵਿੱਚ ਹਲੇ ਲਾਂਚ ਨਹੀਂ ਸੀਗਾ। ਫਿਰ ਅਸੀਂ ਸੋਚਿਆ ਵੀ ਇਹਨੂੰ ਕੀਤਾ ਜਾਵੇ ਤੇ ਇਹਨੂੰ ਜਾ ਕੇ ਅਸੀਂ ਲਾਂਚ ਕਰ ਰਹੇ ਹਾਂ। ਇਹ ਸਾਡਾ ਟੀਚਾ ਹੈ ਕਿ ਅਸੀਂ ਇਹਨੂੰ ਬਹੁਤ ਉੱਪਰ ਲੈ ਕੇ ਜਾਵਾਂਗੇ।
ਅੱਜ ਅਸੀਂ, ਜਿਵੇਂ ਕਿ ਮੈਂ ਪਿਛਲੇ ਤੀਹ ਸਾਲਾਂ ਤੋਂ ਫਿਟ ਫਿਟਨੈਸ ਇੰਡਸਟਰੀ ਨਾਲ ਜੁੜਿਆ ਹੋਇਆ, ਠੀਕ ਹੈ, ਅਤੇ ਬਹੁਤ ਸਾਰੀਆਂ ਇੰਪੋਰਟਡ ਕੰਪਨੀਆਂ ਅਤੇ ਇੰਡੀਅਨ ਕੰਪਨੀਆਂ ਜਿਹੜੀਆਂ ਨੇ ਜਿੰਮਾਂ ਦੇ ਵਿੱਚ ਵਰਕ ਕਰ ਰਹੀਆਂ ਨੇ ਸਪਲੀਮੈਂਟ ਜਿਹੜੇ, ਅਤੇ ਕਰੋਨਾ ਆਉਣ ਤੋਂ ਬਾਅਦ ਆਯੁਰਵੈਦ, ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਵੀ ਆਯੁਰਵੈਦ ਦੀ ਕੀ ਸ਼ਕਤੀ ਹੈ, ਠੀਕ ਹੈ, ਲੋਕ ਅਵੇਅਰ ਹੋ ਰਹੇ ਆਯੁਰਵੈਦ ਬਾਰੇ। ਅਸੀਂ ਉਸ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਯੁਰਵੈਦ ਅਤੇ ਸਪਲੀਮੈਂਟ ਦਾ ਇੱਕ ਪੈਕ ਬਣਾ ਕੇ ਅਸੀਂ ਲਾਂਚ ਹੋ ਰਹੇ ਹਾਂ ਅੱਜ ਡਾਕਟਰ ਨਿਊਟਰੀ ਫੋਰਸ ਪ੍ਰਾਈਵੇਟ ਲਿਮਟਿਡ company ਦੇ ਨਾਮ ਹੇਠ, ਜਿਹਦੇ ਵਿੱਚ ਅਸੀਂ ਪੈਂਤੀ ਪ੍ਰੋਡਕਟ ਜਿਹੜੇ ਅੱਜ ਇੰਟਰੋਡਿਊਸ ਕਰ ਰਹੇ ਹਾਂ। ਅਤੇ ਲੋਕਾਂ ਨੂੰ ਅਸੀਂ ਇਹ ਕਹਾਂਗੇ ਜੀ, ਖਾਣ ਦੇ ਨਾਲ ਨਾਲ, ਆਪਣੀ ਸਿਹਤ ਬਣਾਉਣ ਦੇ ਨਾਲ ਨਾਲ ਆਪਣੀ ਇਨਕਮ ਨੂੰ ਵੀ ਉਹ ਵਧਾ ਸਕਦੇ ਆ ਸਾਡੇ ਨਾਲ ਜੁੜ ਕੇ। ਅਤੇ ਸਾਡਾ ਬਹੁਤ ਵਧੀਆ ਪਲਾਨ ਹੈ, ਕਿਵੇਂ ਤੁਸੀਂ ਇਨਕਮ ਨਾਲ ਜੁੜ ਸਕਦੇ ਆ, ਸਾਨੂੰ ਮਿਲ ਕੇ ਤੁਸੀਂ ਇਹ ਸਿੱਖ ਸਕਦੇ ਹੋ ਵੀ ਤੁਸੀਂ ਆਪਣੀ ਸਿਹਤ ਦੇ ਨਾਲ ਨਾਲ ਖਾ ਕੇ ਆਪਣੀ ਘਰ ਨੂੰ, ਆਪਣੀ ਇਨਕਮ ਨੂੰ ਕਿਵੇਂ ਵਧਾ ਸਕਦੇ ਹੋ।
ਗੱਲ ਸਿਹਤ ਦੀ ਕੀਤੀ ਆ ਤੁਸੀਂ, ਕਿਹੜੀਆਂ ਚੀਜ਼ਾਂ ਅੱਜ ਜ਼ਰੂਰੀ ਆ ਸਿਹਤ ਨੂੰ ਚੰਗਾ ਰੱਖਣ ਤੇ ਤੰਦਰੁਸਤ ਰੱਖਣ ਦੇ ਲਈ ਅ, ਲੋਕਾਂ ਨੂੰ ਲੈਣੀ ਚਾਹੀਦੀ ਚੀਜ਼?
ਦੇਖੋ ਜੀ, ਜਿਵੇਂ ਕਿ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ, ਪੰਜਾਬ ਦੇ ਕਿ ਇੰਡੀਆ ਦੇ ਵਿੱਚ, ਸੰਸਾਰ ਦੇ ਵਿੱਚ ਹੀ ਕੁਛ ਵੀ ਪਿਓਰ ਨਹੀਂ ਰਿਹਾ, ਠੀਕ ਹੈ।
ਕਰ ਦਿਓ ਮਾੜਾ ਜਿਹਾ। ਹਾਂ,
ਹਰ ਚੀਜ਼ 'ਚ ਮਿਲਾਵਟ, ਖਾਸ ਕਰਕੇ ਇੰਡੀਆ ਦੇ ਵਿੱਚ ਬਹੁਤ ਹੀ ਮਿਲਾਵਟੀ, ਮਿਲਾ ਹਵਾ 'ਚ ਮਿਲਾਵਟ, ਪਾਣੀ 'ਚ ਮਿਲਾਵਟ, ਹਰ ਖਾਣ ਵਾਲੀ ਚੀਜ਼ 'ਚ ਮਿਲਾਵਟ। ਉਸ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਵੀ ਆਪਣੇ ਸਰੀਰ ਨੂੰ ਕਿਹੜੀ ਚੀਜ਼ ਦੀ ਲੋੜ ਆ, ਉਹਨੂੰ ਅਸੀਂ ਜਿਵੇਂ ਕਿ ਤੀਹ ਸਾਲਾਂ ਤੋਂ ਅਸੀਂ ਇਸ ਇੰਡਸਟਰੀ ਦੇ ਵਿੱਚ ਹੈਗੇ ਹਾਂ, ਵੀ ਸਰੀਰ ਨੂੰ ਬਣਾਉਣ ਵਾਸਤੇ, ਸਰੀਰ ਨੂੰ ਸੰਭਾਲ ਕੇ ਰੱਖਣ ਵਾਸਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਸਾਰੀਆਂ ਚੀਜ਼ਾਂ ਦਾ ਅਸੀਂ ਇੱਕ ਪੈਕ ਬਣਾ ਕੇ, ਇੱਕ ਮਿਕਸਚਰ ਬਣਾ ਕੇ ਉਹ ਮਾਰਕੀਟ ਦੇ ਵਿੱਚ ਲੈ ਕੇ ਆ ਰਹੇ ਹਾਂ।
ਗੱਲ ਕਰੀਏ ਜਿਮ ਇੰਡਸਟਰੀ ਵਿੱਚ ਸਮੇਂ-ਸਮੇਂ ਸਿਰ ਤੁਹਾਡੇ ਵੱਲੋਂ ਪ੍ਰੋਗਰਾਮ ਰੱਖੇ ਜਾਂਦੇ ਆ ਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ, ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਣੇ ਵੱਲੋਂ?
ਅਸੀਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਦੇਖੋ ਜੀ, ਅਸੀਂ ਪਹਿਲਾਂ ਪਿਛਲੇ ਪੱਚੀ ਤੀਹ ਸਾਲਾਂ ਤੋਂ ਨੌਜਵਾਨ ਅਸੀਂ ਕੰਪੀਟੀਸ਼ਨ ਕਰਾ ਰਹੇ ਹਾਂ, ਹੋਰ ਗੇਮਾਂ ਕਰਾ ਰਹੇ ਹਾਂ, ਵੀ ਨੌਜਵਾਨਾਂ ਨੂੰ ਇੱਧਰਲੇ ਪਾਸੇ ਜੋੜ ਰਹੇ ਹਾਂ। ਹੁਣ ਸਾਡਾ ਇੱਕ ਹੋਰ ਮੈਸੇਜ ਨੌਜਵਾਨਾਂ ਵਾਸਤੇ ਵੀ ਤੁਸੀਂ ਜਿਹੜੇ ਕਿ ਕੰਮ ਕਰਨਾ ਚਾਹੁੰਦੇ ਆ ਪਰ ਕੰਮ ਨਹੀਂ ਮਿਲ ਰਹੇ, ਠੀਕ ਹੈ, ਉਹ ਸਿਹਤ ਵੀ ਬਣਾਉਣਾ ਚਾਹੁੰਦੇ ਆ ਅਤੇ ਉਹ ਸਪਲੀਮੈਂਟ ਵੀ ਖਾਣਾ ਚਾਹੁੰਦੇ ਆ, ਹੋਰ ਪ੍ਰੋਡਕਟ ਵੀ ਯੂਜ਼ ਕਰਨਾ ਚਾਹੁੰਦੇ ਆ, ਪਰ ਉਹਨਾਂ ਕੋਲ ਨਾ ਤਾਂ ਪੈਸੇ ਹੈ।
ਹੂੰ
ਅਸੀਂ ਇਹ ਇੱਕ ਉਹਨਾਂ ਨੂੰ ਇੱਕ ਮੌਕਾ ਕਹਿ ਲਓ ਜਾਂ ਉਹਨਾਂ ਨੂੰ ਅਸੀਂ ਇੱਕ ਤਰੀਕਾ ਦੇ ਰਹੇ ਹਾਂ ਵੀ ਉਹ ਆਪਣੀ ਸਿਹਤ ਬਣਾਉਣ ਵਾਸਤੇ ਨਾਲੇ ਤਾਂ ਸਪਲੀਮੈਂਟ ਵੀ ਖਾ ਸਕਦੇ ਆ ਅਤੇ ਕਮਾਈ ਵੀ ਕਰ ਸਕਦੇ ਆ ਸਾਡੇ ਨਾਲ ਜੁੜ ਕੇ।
ਡੁ ਕਈ ਡੁਪਲੀਕੇਟ ਇੱਦਾਂ ਦੇ ਸਪਲੀਮੈਂਟ ਜਾਂ ਮਾੜੇ ਸਪਲੀਮੈਂਟ ਹੁੰਦੇ, ਉਹਨਾਂ ਤੋਂ ਬਚਤ ਕੇ ਰਹਿ ਕੇ ਲੋਕ ਸਹੀ ਇਸਤੇਮਾਲ ਕਰਨਗੇ।
ਸਾਡੇ ਕੋਲ ਬਹੁਤ ਵਧੀਆ ਪਲਾਨ ਆ। ਹਾਂਜੀ, ਬਹੁਤ ਸਾਰੀਆਂ, ਮੈਂ ਦੱਸਿਆ ਵੀ ਮਿਲਾਵਟ ਹਰ ਚੀਜ਼ ਦੇ ਵਿੱਚ ਮਿਲ ਰਹੀ ਹੈ, ਪਰ ਸਾਡਾ ਜਿਹੜਾ ਕੰਮ ਆ ਉਹ ਸਾਡਾ ਸਾਰਾ ਔਨਲਾਈਨ ਹੈ, ਵਿਦ ਬਿੱਲ ਹੈ, ਵਿਦ ਸਰਟੀਫਿਕੇਟਸ ਨੇ, ਵਿਦ ਥਰਡ ਪਾਰਟੀ ਜਿਹੜੇ ਉਹ ਟੈਸਟਿੰਗ ਰਿਪੋਰਟ ਸਾਡੇ ਕੋਲ ਹੈਗੀ ਹੈ। ਇੱਕ ਇੱਕ ਚੀਜ਼ ਸਾਡਾ ਗੌਰਮੈਂਟ ਦੇ ਨੋਰਮਸ ਦੇ ਨਾਲ ਉਹਦੇ ਨਾਲ ਚੱਲ ਰਿਹਾ ਵਾ। ਵੀ ਕਿਤੋਂ ਬਾਹਰੋਂ ਦੇ ਸਪਲੀਮੈਂਟ ਨਹੀਂ ਮਿਲੂਗਾ, ਔਨਲਾਈਨ ਵਿਦ ਬਿੱਲ ਸਾਰਾ ਸਾਡਾ ਸਪਲੀਮੈਂਟ ਜਿਹੜਾ ਪ੍ਰੋਵਾਈਡ ਹੋਊਗਾ।
ਅੱਜ ਅਸੀਂ ਡਾਕਟਰ ਨਿਊਟਰੀ ਫੋਰਸ ਕੰਪਨੀ ਦੇ ਨਾਂ ਤੇ ਫੂਡ ਸਪਲੀਮੈਂਟ ਲਾਂਚ ਕੀਤੇ ਨੇ।
ਧੰਨਵਾਦ ਭਾਜੀ, ਨਾਲ ਆ ਜਾਓ ਮਾੜਾ ਜਿਹਾ। ਹਾਂਜੀ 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 ਹਾਂਜੀ।
ਫੂਡ ਸਪਲੀਮੈਂਟ ਲਾਂਚ ਜਿਨ੍ਹਾਂ ਨੇ ਕੀਤੇ ਨੇ, ਉਹ ਸਾਰੇ ਵੈਲ ਸੈਟਲ ਨੇ ਆਪਣੀ ਆਪਣੀ ਫੀਲਡ ਦੇ ਵਿੱਚ। ਇਹ ਲਾਂਚ ਕਰਨ ਦੀ ਜ਼ਰੂਰਤ ਇਸ ਕਰਕੇ ਪਈ ਕਿਉਂਕਿ ਇੱਕ ਤਾਂ ਸਾਡਾ ਐਕਸਪੀਰੀਅੰਸ ਜਿਹੜਾ ਉਹ ਕਾਫੀ ਸਾਲਾਂ ਤੋਂ ਸਪਲੀਮੈਂਟ ਤੇ ਜਿਮ ਲਾਈਨ ਦੇ ਵਿੱਚ ਹੈਗਾ ਵਾ, ਤਾਂ ਕਿ ਲੋਕਾਂ ਤੱਕ ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਅੱਛੀ ਹੈਲਥ ਉਹਨਾਂ ਨੂੰ ਪ੍ਰੋਵਾਈਡ ਕਰਾ ਸਕੀਏ।
ਹੂੰ
ਫਿਰ ਜਿਸ ਤਰ੍ਹਾਂ ਇਸ ਤਰ੍ਹਾਂ ਅਸੀਂ ਇਹਨਾਂ ਦੀ ਫਾਰਮੂਲੇਸ਼ਨ ਤਿਆਰ ਕਰਵਾਉਣ ਤੋਂ ਬਾਅਦ ਅਸੀਂ ਇਹਦੀ ਤਿਆਰੀ ਕਰਵਾਈ ਤੇ ਸਾਡੇ ਜਿਹੜੇ ਨਾਲ ਦੇ ਡਾਇਰੈਕਟਰਸ ਨੇ, ਉਹਨਾਂ ਨੇ ਸਾਨੂੰ, ਅਸੀਂ ਸੋਚਿਆ ਵੀ ਕਿਉਂ ਨਾ ਜਿਹੜੇ ਜਿਮ ਟ੍ਰੇਨਰਸ ਨੇ, ਜਿਮ ਕੋਚ ਨੇ, ਉਹਨਾਂ ਨੂੰ ਅੱਛੀ ਸਿਹਤ ਦੇ ਨਾਲ ਨਾਲ ਕਲਾਇੰਟਾਂ ਨੂੰ ਨਾਲ ਅੱਛਾ ਇੱਕ ਬਿਜ਼ਨਸ ਪਲਾਨ ਵੀ ਦਿੱਤਾ ਜਾ ਸਕੇ, ਤਾਂ ਕਿ ਉਹ ਸਿਹਤ ਵੀ ਅੱਛੀ ਬਣਾਉਣ ਤੇ ਬਿਜ਼ਨਸ ਵੀ ਅੱਛਾ ਕਰ ਲੈਣ, ਤਾਂ ਕਿ ਉਹਨਾਂ ਦੀ ਹਰ ਤਰ੍ਹਾਂ ਦੀ ਤੰਗੀ ਜਿਹੜੀ ਹੈ ਦੂਰ ਹੋ ਸਕੇ।
ਬਿਜ਼ਨਸ ਪਲਾਨ ਦੇ ਵਿੱਚ ਕੀ ਹੈਗਾ, ਉਹਦੀ ਕੀ ਪਲਾਨਿੰਗ ਆ, ਨੈਟਵਰਕਿੰਗ ਦਾ ਸਿਸਟਮ?
ਬਿਜ਼ਨਸ ਇਹ networking direct market business plan ਆ। ਇਹਦੇ ਵਿੱਚ ਤੁਸੀਂ ਰੈਫਰੈਂਸ ਦੇ ਵਿੱਚ ਤੁਹਾਨੂੰ ਇਨਕਮ ਜਿਹੜੀ ਆ ਉਹ ਜਿਵੇਂ ਜਿਵੇਂ ਤੁਸੀਂ ਪਲਾਨ ਸਮਝੋਗੇ, ਤੁਹਾਨੂੰ ਦਸ ਤਰ੍ਹਾਂ ਦੀ ਇਨਕਮ ਆ। ਤੁਸੀਂ ਜਿਵੇਂ ਜਿਵੇਂ ਫੂਡ ਸਪਲੀਮੈਂਟ ਇਹ ਯੂਜ਼ ਕਰੋਗੇ, ਉਸ ਅੱਗੇ ਰੈਫਰਲ ਕਰੋਗੇ, ਉਸੇ ਤਰੀਕੇ ਦੇ ਨਾਲ ਤੁਹਾਨੂੰ ਜਿਹੜੀ ਇਨਕਮ ਜਨਰੇਟ ਹੁੰਦੀ ਰਹੇਗੀ।
ਕੀਮਤ ਦੀ ਗੱਲ ਕਰੀਏ, ਕਿੰਨੀ ਕੁ ਕੀਮਤ ਦੇ ਵਿੱਚ ਸਪਲੀਮੈਂਟ ਹੈਗਾ ਜੋ?
ਜੇ ਆਪਾਂ ਹੋਰ ਕੰਪਨੀਜ਼ ਦੇ ਨਾਲ ਕੰਪੇਅਰ ਕਰੀਏ, ਉਹ ਵੀ ਅੱਛੀਆਂ ਨੇ, ਪਰ ਜੇ ਆਪਾਂ ਹੋਰ ਕੰਪਨੀਆਂ ਦੇ ਨਾਲ ਕੰਪੇਅਰ ਕਰੀਏ ਤੇ ਉਹਨਾਂ ਦੇ ਮੁਕਾਬਲੇ ਇਹ ਸਪਲੀਮੈਂਟ ਅੱਛਾ ਵੀ ਬਹੁਤ ਹੈ ਤੇ ਉਹਨਾਂ ਦੇ ਬਗਾ ਇਹਨਾਂ ਦੀ ਕੀਮਤ ਬਹੁਤ ਘੱਟ ਆ, ਜੇ ਤੁਸੀਂ ਬਿਜ਼ਨਸ ਪਲਾਨ ਦੇ ਅਕੋਰਡਿੰਗਲੀ ਤੁਸੀਂ ਇਸ ਸਪਲੀਮੈਂਟ ਨੂੰ ਚੈੱਕ ਕਰੋਗੇ।
ਕੀ ਮੈਸੇਜ ਹੈ ਫਿਰ ਸਾਰਿਆਂ ਨੂੰ?
ਮੈਸੇਜ ਇਹੀ ਸਾਰਿਆਂ ਨੂੰ ਵੀ ਅੱਜ ਅਸੀਂ ਲਾਂਚਿੰਗ ਕਰ ਦਿੱਤੀ ਆ। ਅਸੀਂ ਤਹਿ ਦਿਲੋਂ ਬੜੀ ਮਿਹਨਤ ਕੀਤੀ ਹੈ, ਕਿਉਂਕਿ ਤੀਹ ਸਾਲ ਦਾ ਐਕਸਪੀਰੀਅੰਸ ਹੈ ਸਾਨੂੰ ਫੂਡ ਸਪਲੀਮੈਂਟ ਦਾ ਵੀ, ਜਿਮ ਲਾਈਨ ਦਾ ਵੀ। ਸਪੋਰਟਸਮੈਨਸ਼ਿਪ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਸੀਗਾ ਵੀ ਅਸੀਂ ਲੋਕਾਂ ਨੂੰ ਕੋਈ ਅੱਛੀ ਚੀਜ਼ ਪ੍ਰੋਵਾਈਡ ਕਰਵਾਈਏ ਤੇ ਅੱਛੀ ਚੀਜ਼ ਹੁਣ ਅਸੀਂ ਪ੍ਰੋਵਾਈਡ ਕਰਵਾ ਚੁੱਕੇ ਹਾਂ ਲੋਕਾਂ ਨੂੰ। ਸਟੀਰੋਇਡਸ ਤੋਂ ਜਾਂ ਡੁਪਲੀਕੇਟ ਸਪਲੀਮੈਂਟ ਪਾਇਰੇਸੀ ਤੋਂ ਤੋਂ ਬਚਣ ਤੋਂ ਬਚਦੇ ਹੋਏ ਇਹਨਾਂ ਸਪਲੀਮੈਂਟ ਨੂੰ ਯੂਜ਼ ਵੱਧ ਤੋਂ ਵੱਧ ਕਰਨ, ਇਹੀ ਮੇਰੀ ਅਪੀਲ ਹੈ।